ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸਿੰਘ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ। ਬਾਈ ਕੋਲੇ ਤਿੰਨ ਗਾਵਾਂ ਨੇ ਬਾਈ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ ਤੇ ਦੋ ਤਾਜ਼ੀਆਂ ਸੂਈਆਂ ਵੀਆਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਠੀਕ ਠਾਕ ਹੈ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਕਿਵੇਂ ਚੱਲਦਾ ਕੰਮ ਕਾਰ?
ਚੜ੍ਹਦੀ ਕਲਾ ਚ ਹੈ, ਕੰਮ ਕਾਰੋਬਾਰ ਸੋਹਣਾ, ਵਾਹਿਗੁਰੂ ਦੀ ਮਿਹਰ ਹੈ।
ਚਲੋ ਵਧੀਆ, ਓਕੇ। ਨਾਮ ਤੇ ਐਡਰੈਸ ਬੋਲੋ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਤਪਾ ਪੈ ਜਾਂਦੀ ਹੈ।
Mobile number?
Mobile number ਹੈਗਾ 99154 66734।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਪਲੂਣ ਸੂਈ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮੰਨ ਲਓ ਵੀ ਅੱਜ ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਮਗਰ ਇਹਦੇ ਵੱਛਾ।
ਠੀਕ ਆ।
ਮੂੰਹੋਂ ਦੋ ਦੰਦ ਆ ਵੱਛੀ।
ਦੋ ਦੰਦ। ਠੀਕ ਆ ਬਾਈ।
ਆਰਡਰ ਊਡਰ ਪੂਰਾ ਸੋਹਣਾ, ਫਿਟਿੰਗ ਦਾ ਆਰਡਰ ਹੈ। ਇਸ ਟਾਈਮ ਤੁਸੀਂ ਐ ਮੰਨ ਲਓ ਵੀ ਜਿਹੜੀ ਚੋਣ ਵਾਲਾ ਦੁੱਧ ਹੈਗਾ 18 ਲੀਟਰ ਦੁੱਧ ਤੇ ਆ, ਅਗਲਾ 17 ਮੰਨ ਕੇ ਸੌਦਾ ਕਰ ਲੇ।
18 ਲੀਟਰ ਦੁੱਧ, 17 ਲੀਟਰ ਬਾਈ ਕਹਿੰਦਾ ਮੰਨ ਕੇ ਸੌਦਾ ਕਰ ਲਿਓ। ਦੋ ਡੰਗ, ਤਿੰਨ ਡੰਗ, ਜਿਵੇਂ ਮਰਜ਼ੀ ਚੋ ਲਿਓ, ਕਿ ਨਹੀਂ ਬਾਈ?
ਹਾਂਜੀ ਹਾਂ, ਤਸੱਲੀ ਕਰੇ ਆਪਦਾ ਫੁੱਲ, ਅਗਲੇ ਨੇ ਪੈਸੇ ਦੇਣੇ ਆ।
ਸਹੀ ਗੱਲ ਆ।
ਬਾਕੀ ਚੋਣ ਚਾਣ ਦੀ ਇੱਕ ਨੰਬਰ ਹੈ।
ਠੀਕ ਆ ਬਾਈ।
ਉਹ ਪੁੱਤ ਇੱਧਰ।
ਵੱਡੇ ਕੱਦ ਚ ਛੋਟੀ ਨਾ ਮੰਨਿਓ ਬਾਈ, ਫੁੱਲ ਕੱਦ, ਫੁੱਲ ਬਰੀਡ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ ਹੈਗਾ।
ਫਾਰਮ ਦੀ ਵੱਛੀ ਆ, ਫਾਰਮ ਦੀ।
ਓਕੇ ਬਾਈ।
ਆ ਜਾ ਪੁੱਤ।
ਤੇ ਬਰੀਡ ਆ ਜਿਹੜੀ, ਫੇਸ ਦਿਖਾਉਂਦੇ ਆ, ਬਿਊਟੀ ਚੈੱਕ ਕਰ ਲਓ ਬਾਈ, ਕਮਾਲ ਦੀ।
ਫੁੱਲ ਬਰੀਡ ਦੀ ਆ, ਫੁੱਲ ਕੱਦ ਹੈ।
ਸਹੀ ਗੱਲ ਆ।
ਥਣ ਥੁਣ ਦਾ ਸਾਈਜ਼ ਬਹੁਤ ਸੋਹਣਾ ਹੈ।
ਕੱਦ ਬਹੁਤ ਹੈ ਯਾਰ, ਹਨਾ ਬਾਈ?
ਬਾਹਲਾ ਕੱਦ ਆ ਵੱਛੀ ਦਾ।
ਫੁੱਲ ਕੱਦ ਆ, ਫੁੱਲ ਬਰੀਡ, ਲੇਵਾ ਲੂਵਾ ਵੀ ਇੱਕ ਨੰਬਰ ਆ ਕਰਮ ਵਾਲੀ ਦਾ। ਫਿੱਟ ਲੇਵੇ ਦੀ ਆ ਕਿ ਨਹੀਂ?
ਜਮਾਂ ਫਿੱਟ ਫਿੱਟ,
ਫਿੱਟ ਲੇਵੇ ਦੀ ਆ ਕਰਮ ਵਾਲੀ।
ਬਹੁਤ ਡਬਲ ਵੱਛੀ ਬਣੂ। ਮੂੰਹ ਮਾਂ ਦੀ ਦੇਖ ਕਿੰਨੀ ਸੁਨੱਖੀ ਆ।
ਠੰਡੀ ਠੁੰਡੀ ਕਿਵੇਂ ਆ?
ਠੰਡੀ ਦਾ ਤਾਂ ਅੰਤ ਨਹੀਂ ਕੋਈ ਲਾ, ਜਿਵੇਂ ਮਰਜੀ।
ਠੀਕ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਇਧਰੋਂ ਲੇਵਾ ਚੈੱਕ ਕਰਵਾਉਂਦੇ ਆ, ਕਮਾਲ ਦਾ। ਕਿਆ ਬਾਤ ਲੈ, ਧਾਰਾਂ ਵੀ ਮਾਰ ਹੀ ਦੇ ਬਾਈ, ਕੋਈ ਚੱਕਰ ਹੀ ਨਹੀਂ।
ਠੰਡੀ ਦਾ ਤਾਂ ਅੰਤ ਕੋਈ ਨਹੀਂ ਲੈ।
ਲੈ ਚੋਣ ਦੇਖੋ ਕਰਮ ਵਾਲੀ ਦਾ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ, ਬਿਨਾਂ ਪਸਮਾ ਤੋਂ ਧਾਰਾਂ ਨੇ, ਚੈੱਕ ਕਰ ਲਓ।
ਹਾਂਜੀ
ਲੈ ਠੰਡੀ ਐਨੀ ਕਾ, ਨਿਆਣਾ ਪਾਉਣਾ ਪਾ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ, ਵਿਹੜੇ ਦੇ ਵਿਚਾਲੇ ਖੜਾ ਕੇ ਧਾਰਾਂ ਮਾਰਤੀਆਂ।
ਹਾਂਜੀ।
ਇੱਕ ਨੰਬਰ ਚਵਾਈ ਹੈ, ਇੱਕ ਨੰਬਰ। ਕਿਆ ਬਾਤ।
ਬਾਕੀ ਜੋ ਪਸਮੂਗੀ ਬੈਠ ਫੇਰ ਤਾਂ ਕਮਾਲ ਕਰਦਾ ਇਹ, ਮੈਂ ਉਂਗਲ ਗੂਠੇ ਵਰਗਾ ਚੋਣਾ ਵੱਛੀ ਦਾ।
ਮੈਂ ਕਹਿੰਦਾ ਬਿਨਾਂ ਪਸਮਾ ਲੈ ਦੇਖੀ, ਇੱਕ ਨੰਬਰ ਥਣ ਲੱਗਿਆ। ਤੇ ਮੁੱਲ ਕੀ ਰਹੂਗਾ ਜਾਇਜ਼? ਮੋੜ ਲਿਆ ਬਾਈ।
ਮੁੱਲ ਆਏ ਆ ਵੀ ਜੇ ਤਾਂ ਕਿਸੇ ਨੇ ਭਕਾਈ ਕਰਾਉਣੀ ਆ ਤਾਂ ਭਾਵੇਂ 90 95 ਮੰਗ ਲਈ,
ਸਹੀ ਆ।
ਆਪਾਂ 3,80,000 ਦੀ ਵਹਿੜ ਦੇ ਦਾਂਗੇ।
3,80,000 ਦੀ ਵਹਿੜ ਬਾਈ ਕਹਿੰਦਾ ਦੇ ਮੁੱਲ।
ਹਾਂ, ਜਿਹੜੇ ਚੋਂ ਸੋੜ ਸੱਪੇ ਵਾਲਾ ਮਾਨ ਹੈ, 60-65 ਹਜ਼ਾਰ ਵਾਲਾ ਭਰਾ ਕੋਈ ਫੋਨ ਵੀ ਨਾ ਲਾਵੇ।
ਓਕੇ, ਠੀਕ ਆ ਬਾਈ।
ਹਾਂ,
ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਖਿੱਚ ਕੇ ਮੁੱਲ ਰੱਖਿਆ ਬਾਈ। ਵਹਿੜ ਦਾ ਕੱਦ ਹੀ ਬਹੁਤ ਹੈ ਯਾਰ ਕਰਮ।
ਬਾਹਲਾ ਕੱਦ ਆ, ਥਣ ਥੁਣ ਬਾਹਲਾ ਚੰਗਾ, ਤੂੰ ਐ ਦਿਖਾ ਦੇ ਕੋਲੋਂ। ਇਹ ਲੈ ਹੁਣ ਥਣ ਥੁਣ ਬਣਾਇਆ ਬੱਚੀ ਨੇ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ ਹਨਾ। ਦੇਖੀ ਪਸਮਾ ਕਰ ਲਿਆ ਹਨਾ, ਇੱਕ ਨੰਬਰ ਥਣ।
ਹਾਂਜੀ ਹਾਂ,
ਮਾਰਦੇ ਦੁਬਾਰੇ ਧਾਰਾਂ ਮਾਰਦੇ, ਕੋਈ ਚੱਕਰ ਨਹੀਂ ਬਾਈ।
ਦੁਬਾਰੇ ਮਾਰ ਦਨੇ ਮਾੜਾ ਬਾਲਟ ਕੋਈ ਲਿਆਉਂਦਾ ਕਰਨੇ।
ਹਾਂ, ਉਤਰਿਆ ਹੀ ਆ ਹੁਣ ਨਾ, ਕੋਈ ਚੱਕਰ ਨਹੀਂ, ਮਾਰਦੇ। ਲੈ ਚਵਾਈ ਦੇਖੋ, ਚੋਣ ਦੇਖੀ, ਇੱਕ ਨੰਬਰ ਚੋਣ ਆ। ਡਰਦਾ ਬਾਈ ਕਦੇ ਵੀ ਉੱਤੇ ਛਿੱਟੇ ਨਾ ਪੈ ਜਾਣ ਹਨਾ।
ਹਾਂਜੀ ਹਾਂ,
ਇੱਕ ਨੰਬਰ ਚਵਾਈ ਆ।
ਹੱਥੀਂ ਚੋ ਮਸ਼ੀਨ ਤੇ ਚੋ ਲਾ।
ਠੀਕ ਆ। ਬਾਕੀ ਯਾਰ ਵੱਡੀ ਗੱਲ ਠੰਡੀ ਨਹੀਂ ਹੁੰਦੀ ਆ ਹਨਾ ਬਾਈ, ਫਿੱਟ ਲੇਵੇ ਦੀ ਆ, ਸੇਤੀ ਮਸਤ ਅੜਸ ਵਗੈਰਾ ਨਹੀਂ।
ਬਾਕੀ ਚੁਆਈ ਦਾ ਹਲੇ ਬੱਚੀ ਹੋਰ ਬਣੀ ਜਾਣੀ ਹੈ, ਜਿਉਂ ਜਿਉਂ ਬੱਚੀ ਨੇ ਦੁੱਧ ਤੇ ਆਈ ਜਾਣਾ।
ਓਕੇ।
ਚੁਆਂਗਾ ਮਾਨੀਆਂ ਪਲੂਣ ਹੈ ਤਾਂ ਆਪਾਂ ਮੂੰਹ ਪੱਟ ਕੇ ਵਿਖਾ ਦਿੰਦੇ, ਇੱਕ ਤਾਂ ਅਗਲਾ ਕਹਿੰਦਾ ਹੁੰਦਾ, ਇੱਕ ਰੀਝ ਨਾਲ ਹੈ।
ਸਹੀ ਆ, ਰੀਜਨਲ।
ਦੇਖ ਲੈ ਨਾ ਪੁੱਤ
ਦੇਖੀ ਜਾਨ ਵਾਲੀ ਆ, ਕਿੱਥੇ ਪਟਾਉਂਦੀ ਅਸੀਂ ਤੀਮੂ।
ਬੜੀ ਮਾੜੀ।
ਲੈ ਦੋ ਦੰਦ, ਜਮਾ ਦੋ ਦੰਦ ਹਨਾ।
ਹਾਂਜੀ, ਗਲਤ ਨਹੀਂ ਹੋਊ ਆਪਣਾ, ਜਿਹੜੀ ਗੱਲ ਕਹਿਤੀ ਉਹਨੂੰ ਹੀ ਨਿਕਲੂ, ਗਲਤ ਕਾਹਦੇ ਵਾਸਤੇ ਹੋਊ?
ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਇਹ ਵੀ ਦੂਜਾ ਸੂਆ, ਇਹ ਛਿੱਗੀ ਆ, ਇਹਨੂੰ ਅੱਜ ਮੰਨ ਲਓ ਇਹ ਦੂਜਾ ਦਿਨ ਆ ਸੂਈ ਨੂੰ।
ਇਹ ਕਦੋਂ ਸੂਈ ਹੈ? ਬੱਚਾ ਕੀ ਦੇਤਾ ਇਹਨੇ?
ਇਹਦੇ ਮਗਰ ਵੀ ਬੱਚਾ ਦੇਤਾ, ਬੱਚਾ ਬਹੁਤ ਡਬਲ ਦਿੱਤਾ, ਬੱਚਾ ਐ ਸਾਹਿਬ ਦਾ ਸੀ ਜਰਸੀ ਦੇ ਵਿੱਚ।
ਬੱਚਾ ਦੇ। ਸਹੀ ਆ।
ਤੇ ਬੱਚੀ ਦੀ ਸੈਨਿੰਗ, ਚੁਆਈ ਚੁਈ ਤੇ ਲੇਵੇ ਦੀ ਸਫਾਈ, ਥਣ ਢਾਂਚਾ ਵੇਖ ਬੱਚੀ ਦਾ ਤੂੰ, ਐ ਪਿਆ ਆਰਡਰ ਫਿੱਟ ਫਿੱਟ।
ਤੇ ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਈ?
ਦੁੱਧ ਦੇਖਾ ਵੀ ਆਪਾਂ ਲਿਆਏ ਵਾਲੇ ਬੰਦੇ ਤੋਂ ਲਈ ਆ ਦੁੱਧ, ਐਤਕੀ ਹੱਕ ਬਣਦਾ ਬੱਚੀ ਦਾ 20 ਕਿਲੋ।
ਲਿਆ ਬਾਈ ਕਰਨ ਤੋਰ।
ਰੁੱਤ ਵੀ ਚੰਗੀ ਆ, ਬੱਚੀ ਵੀ ਚੰਗੀ ਆ, ਬਾਕੀ ਭਾਈ ਸਾਂਭ ਸੰਭਾਲ ਤੇ ਆ, ਵੱਡੀ ਗੱਲ ਆ।
ਸਹੀ ਗੱਲ ਆ। ਫੇਸ ਦੇਖੀ, ਟੋਆ ਟੋਆ ਬੋਦੀ ਬਾਦੀ ਬੜੀ ਚੰਗੀ ਆ ਨਾ, ਪੂਰੀ ਪਲੀ ਵੀ ਆ, ਜਾਨ ਵਾਲੀ।
ਪਿਓਰ ਪੰਜਾਬ ਦੀ ਜਰਸੀ ਆ ਜਿਹਨੂੰ ਅਗਲਾ ਕਹਿੰਦਾ ਹੈ।
ਸਹੀ ਗੱਲ ਆ। ਫੈਂਟ ਫੁੱਲ ਆਊ, ਗਰਮੀ ਘੱਟ ਬਣੂ, ਫੈਂਟ ਫੁੱਲ ਆਊ।
ਫੁੱਲ ਫੈਟ ਤੇ ਫੁੱਲ ਚੋਣ ਚਾਣਾ, ਇੱਕ ਨੰਬਰ
ਕਿਆ ਬਾਤ, ਤੋਰਾ ਦੇਖ, ਲੇਵਾ ਦੇਖ, ਡਿਜ਼ਾਈਨ ਲੇਵੇ ਦਾ ਕਿ ਨਹੀਂ।
ਐ। ਮੇਲਿਆਂ ਜਿਵੇਂ ਮੇਲਿਆਂ 'ਚ ਵੱਛੀਆਂ ਤੁਰਦੀਆਂ ਹੁੰਦੀਆਂ, ਉਹ ਤੁਰਦੀ ਆ। ਢਾਂਚਾ ਵੇਖ, ਬਾਕੀ ਆਪਣਾ ਡੰਗਰ ਹੈ ਹਰ ਇੱਕ ਸੀਲ ਸਾਊ ਹੋਊਗਾ।
ਠੰਡੀ ਇੰਨੀ ਆ, ਜਿੱਥੇ ਮਰਜ਼ੀ ਖੜਾ ਕੇ ਹੱਥ ਫੇਰੀ ਚੱਲ। ਕਿਆ ਬਾਤ ਆ, ਦਿਖਾ ਦੇ ਥਣ ਦਾ ਸਾਈਜ਼।
ਮੁੱਠੀ ਮੁੱਠੀ ਦਾ ਥਾਣਾ,
ਬਹੁਤ ਚੰਗਾ ਥਣ ਲੱਗਿਆ। ਫੇਸ ਦੇਖੀ ਗਰਮ ਵਾਲੀ ਦਾ,
ਮਾੜੇ ਥਾਂ ਦੀ ਫੇਸ ਤੋਂ ਹਟਾ ਦੇਖ ਬੱਚੀ ਦਾ,
ਕਿਆ ਬਾਤ ਆ ਬਈ। ਲੈ ਚੱਲ ਕਰਨੇ।
ਡੂੰਘਾ ਡਾਂਗਾ ਢਾਂਚਾ ਬੱਚੀ ਦਾ।
ਇਹਦਾ ਮੁੱਲ ਜਾਇਜ਼।
ਇਹਦਾ ਮੁੱਲ ਆਪਾਂ ਬਸ ਛੋੜ ਹੀ ਕਰਾਂਗੇ, 76,000 ਰੁਪਏ ਚੋਂ ਛੋੜ ਕਰਾਂਗੇ, ਕੋਈ 80 ਨਹੀਂ 85।
76,000, 70 ਤੇ 6 ਹਨਾ, 76,000 ਜੋ ਬਾਈ ਕਹਿੰਦਾ ਮਾਨਤਾਨ ਕੋਈ ਚੱਕਰ ਨਹੀਂ ਕਰ ਦਿਆਂ।
ਹਾਂ, ਵੱਡਾ ਮੁੱਲ ਕਿਉਂ? ਵੱਡਾ ਮੁੱਲ ਆਪਾਂ ਤਾਂ ਕਰੀਏ, ਆਪਾਂ ਜੇ ਘਰੂ ਬੰਦੇ ਹੋਈਏ, ਆਪਾਂ ਤਾਂ ਕਾਰੋਬਾਰੀ ਬੰਦੇ ਆ, ਵੇਚਣਾ ਮਾਲ 2 ਰੁਪਏ ਜੋ ਬਣ ਕੇ ਨਾਲ ਦੀ ਨਾਲ ਵਿਕ ਜਾਣਾ।
ਸਹੀ ਗੱਲ। ਸਹੀ ਗੱਲ।
ਬਾਕੀ ਇਹ ਗੱਲ ਐ ਆ ਵੀ ਭਰਾ ਮੇਰਾ ਆਪਾਂ ਅੱਗੇ ਵੀ ਕਿਹਾ 60-65 ਹਜ਼ਾਰ ਵਾਲਾ ਫੋਨ ਵੀ ਨਾ ਲਾਵੇ।
ਅੱਛਾ।
ਹਾਂਜੀ,
ਬਾਹਲੀ ਚੰਗੀ ਵਹਿੜ ਆ ਨਾ।
ਚਵਾਈ ਦੇਖੋ, ਚੋਣ ਬੜਾ ਚੰਗਾ ਯਾਰ ਕਰਮਾਈ ਦਾ, ਇੱਕ ਨੰਬਰ ਚੋਣ ਆ। ਲੈ ਜਿਵੇਂ ਮਰਜ਼ੀ ਚੋਈ ਚੱਲ ਹਨਾ।
ਹਾਲ ਤਾਂ ਕੱਚਾ ਬੋਲਾ ਹੈ।
ਕੱਚਾ ਬੋਲਾ ਹੈ। ਲੈ ਚਵਾਈ ਦੇਖੋ, ਇੱਕ ਨੰਬਰ ਚੋਣ, ਕਿਆ ਬਾਤ ਆ ਬਈ, ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨੀ। ਕਿਆ ਬਾਤ,
ਜਿਹੇ ਆਪਣਾ ਡੰਗਰ ਚੋਲਿਆ, ਜਿਹੇ ਜਿਹਾ ਨਲਕਾ ਗੇੜ ਲਿਆ, ਆਪਾਂ ਉਹ ਜਿਹਾ ਡੰਗਰ ਲੈਂਦੇ ਨਹੀਂ।
ਸਹੀ ਗੱਲ ਆ।
ਜਿਹੜਾ ਚੋਲ ਚੋਲ, ਹਾਂ ਲੈ ਹਾਲ ਤਾਂ ਕੱਚਾ ਬੋਲਾ ਹੈਗਾ।
ਦੇਖੀ ਬੌਲਾ ਦਿਖਾ ਦੇ ਜਮਾ। ਹਾਂ ਬੌਲਾ ਹੈਗਾ। ਹਾਂ ਤੇ ਥਣ ਦੇਖੋ, ਅਜੇ ਨਾਲ ਚੱਜ ਨਾਲ ਪਸਮਾ ਬਾਈ ਨੇ ਕਰਾਇਆ ਨਹੀਂ, ਇਹ ਕਦੇ ਪਸਮਾ ਕਰਾ ਕੇ।
10 11 ਕਿਲੋ ਬੋਲੀ ਮੰਨ ਲਾ ਵੀ 10 11 ਕਿਲੋ ਬੋਲੀ ਹੁਣ ਖੁੱਲੀ ਆ।
ਮੁੱਲ ਵੀ ਜਾਇਜ਼ ਆ ਯਾਰ ਹਨਾ।
ਇਹ ਜਿਹੇ ਮੁੱਲ ਚ ਤੋਕੜ ਨਹੀਂ ਦਿੰਦਾ ਕੋਈ ਇਹੋ ਜਿਹੀ ਵੱਛੀ।
ਸਹੀ, ਬਰੀਡ ਵਾਲੀ ਆ ਨਾ।
ਹਾਂ,
ਅੱਗੇ ਆ ਗਿਆ ਡਾਇਮੰਡ ਪੀਸ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂੰਦੀ ਆ ਜੀ।
ਇਹ ਕਿੰਨੇ ਦਿਨ ਲਊ?
ਇਹਦੇ ਮੰਨ ਲਓ 27 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਆ।
ਹਾਂਜੀ, ਸੀਲ ਸਾਊ ਰੁਕੀ ਵੱਛੀ ਦੇ ਉੱਤੇ ਢਾਂਚਾ ਲਮਾਈ, ਜਿਵੇਂ ਅਗਲਾ ਕਹਿ ਦਿੰਦਾ ਐਰ ਸ਼ਹਿਰ ਪਿਓਰ ਹੈ, ਇੱਕ ਨੰਬਰ ਦੀ ਗਾਂ ਹੈ, ਐਰ ਸ਼ਹਿਰ ਦੀ ਇੱਕ ਨੰਬਰ ਦੀ ਗਾਂ ਹੈ, ਅਗਲਾ ਕਹਿ ਦਿੰਦਾ।
ਬਾਈ ਚੀਜ਼ ਹੈ, ਚੀਜ਼ ਹੈ ਇੱਕ, ਚੀਜ਼ ਹੈ ਇੱਕ। ਐਡੀਆਂ ਪਾਲਣੀਆਂ, ਐਡਾ ਲੇਵਾ ਹਨਾ ਬਾਈ, ਤੇ ਦੁੱਧ ਵਾਲਾ ਪੀਸ ਆ ਕਰਮ ਵਾਲੀ, ਕੋਈ ਸ਼ੱਕ ਹੀ ਨਹੀਂ।
ਹਾਂ, ਪਹਿਲੀ ਗੱਲ ਤਾਂ ਅਗਲਾ ਗੱਲਾਂ ਕਰ ਲੈਂਦਾ ਡਾਕਟਰ ਵੀ ਇੱਕੋਂ ਥਣ ਲਵੇ ਭਾਂਡਿਆਂ ਵਾਲੀਆਂ ਵਹਿੜਾਂ ਭਾਲ ਕੇ ਲਿਆਉਂਗਾ ਉੱਥੇ, ਠੀਕ ਹੈ।
ਸਹੀ ਗੱਲ ਆ।
ਫੋਨ ਤੇ ਤਾਂ ਇੱਥੇ ਦੁਨੀਆ ਬਹੁਤ ਕੁਝ ਕਹਿੰਦੀ ਆ,
ਲੈ ਦੇਖੀ ਲੇਵਾ, ਇੱਕ ਨੰਬਰ ਥਣ, ਮੁੱਠਿਆ ਥਣ, ਹੱਥੀ ਚੋਲੇ ਚਾਹੇ ਮਸ਼ੀਨਾਂ ਵੱਡੀ ਨਾੜੀਆਂ, ਇੱਕ ਨੰਬਰ
ਜਿਵੇਂ ਡੰਗਰਾਂ ਦੇ ਆਪਣੇ ਦੇ ਚੁਣ ਮਿਣ ਕੇ ਥਣ ਲੱਗੇ ਵੇ, ਹਰ ਇੱਕ ਕਿਵੇਂ ਇੰਨੀ ਸਫਾਈ ਆ ਡੰਗਰ ਕੋਈ ਨਹੀਂ ਦਿੰਦਾ।
ਤੋੜ ਦੇ ਬਾਈ ਕੱਢ ਐਰ ਸ਼ਹਿਰ ਬਰੀਡ ਆ ਹਨਾ।
ਜਮਾ ਟੌਪ ਹੈ ਸਰ ਹੈ। ਇੱਕ ਤੈਨੂੰ ਗੱਲ ਹੋਰ ਦੱਸਦਾ, 32 33 ਕਿਲੋ ਦੁੱਧ ਵੱਛੀ ਨੇ ਪਾਉਣਾ ਇੱਕ।
ਠੀਕ ਆ।
ਹਾਂ, ਜੇ ਉਹੀ ਕੋਈ ਬੇਭਾਗ ਲੈ ਗਿਆ, ਦਾਣਾ ਨਾ ਪਾਇਆ ਤਾਂ ਕਹਿ ਨਹੀਂ ਸਕਦੇ।
ਸਹੀ ਗੱਲ ਆ ਬਾਈ, ਕੁਆਲਿਟੀ ਫੁੱਲ ਲੱਗ ਨੀ।
ਹਾਂ, ਹਲੇ ਤਾਂ ਲੈ ਝਲਕਾਂ ਦੇਖ ਵੱਛੀ ਦੀਆਂ, ਬੈਠਿਆ ਨਹੀਂ ਜਾਂਦਾ, ਪੰਡ ਪੰਡ ਲੇਵੇ ਦੀ ਹੁੰਦੀ ਆ ਵੱਛੀ ਦਾ।
ਲੈ ਹਜੇ ਤਾਂ ਬਈ ਤਿਆਰ ਹੋਣਾ ਬੈਠ ਨੇ, ਫੰਡ ਲੇਵੇ ਦੀ ਆ, ਸੱਚੀ ਗੱਲ ਆ ਬਾਈ।
29 30 ਕਿਲੋ ਦੁੱਧ ਆਪਾਂ ਹਲੇ ਘੱਟ ਦੱਸਾਂ, 29 30 ਕਿਲੋ ਪਲੂਣ ਦੇ ਕੱਢਿਆ ਵਾ ਵੱਛੀ ਦਾ।
ਫੰਡ
ਬਈ ਚੀਜ਼ਾਂ ਨੇ ਕਿ ਜਿਹੜਾ ਅਗਲਾ ਕਹਿ ਦਿੰਦਾ।
ਸਹੀ ਗੱਲ। ਇੱਕ ਮਿੰਟ ਯਾਰ ਨੇ ਰੂਹ ਵੀ ਦਿਖਾ ਦਈਏ ਮੂੰਹੋਂ। ਲੈ ਫੇਸ ਦੇਖ ਕਰਮ ਵਾਲੀ ਦਾ, ਫੁੱਲ ਬਿਊਟੀ ਆ ਯਾਰ ਹਨਾ।
ਢਾਂਚਾ ਵੇਖ ਵੱਛੀ ਦੀ ਲੰਬਾਈ ਲਮੂਈ,
ਟੇਢੀ ਕਰਕੇ ਖੜਾ ਇਹਨੂੰ ਦਿਖਾਈਏ ਫਰੰਟ ਨੂੰ।
101% ਬੱਚੇ ਦੇਊਗੀ ਵੈੜ।
ਠੀਕ ਆ, ਕੁਆਲਿਟੀ ਚੈੱਕ ਕਰੋ।
ਟੀਕਾ ਵੀ ਐਤਕੀ ਬਹੁਤ ਟੌਪ ਲੱਗਿਆ ਸਰ ਦਾ।
ਓਕੇ।
ਹਾਂਜੀ,
ਚੰਗੇ ਰਿਕਾਰਡ ਵਾਲੀ ਆ।
ਪੂਰੇ ਫੁੱਲ ਰਿਕਾਰਡ ਦੀ ਹੈ,
ਬਾਕੀ ਵੀਰੇ ਸਿਫਤ ਆ ਗਈ, ਫੈਂਟ ਫੁੱਲ ਆਊ, ਮੌਸਮ ਜਿਹੜਾ ਮਰਜੀ ਆ।
ਮੌਸਮ ਜਿਹੜਾ ਮਰਜੀ। ਬਾਕੀ ਮਤੇ ਆ ਦੇਖ ਜਿਵੇਂ ਖੜ ਗਈ, ਮਤੇ ਇਹਨਾਂ ਦੇ ਆ ਜੀ।
ਮਜ਼ੇ ਇਹਨਾਂ ਦੇ
ਇਹਨਾਂ ਨੂੰ ਦੇਖ ਦੇਖ ਕੇ ਜਿਹਨੇ ਰੱਖ ਲਈਆਂ ਜੀ ਲੱਗਦਾ।
ਜੀ ਲੱਗਦਾ, ਸਹੀ ਗੱਲ ਆ ਬਾਈ।
ਹਾਂ, ਇਹ ਤਾਂ ਉਹੀ ਕੋਈ ਭਾਈ ਦੁਖੀ ਜੀ ਹੋਇਆ ਵੀ ਜੀ ਨਾ ਕਰਦਾ ਹੋਇਆ, ਕੱਖ ਪਾਉਣ ਨੂੰ ਤਾਂ ਕਹਿ ਨਹੀਂ ਸਕਦੇ, ਨਹੀਂ ਲੈ।
ਕਿਆ ਬਾਤ ਆ ਬਈ, ਬਰੀਡ ਫੁੱਲ ਆ ਯਾਰ।
ਹਾਂਜੀ ਹਾਂ,
ਲੈ ਚੱਲ ਅੱਗੇ। ਕੀ ਮੁੱਲ ਆ ਜਾਇਜ਼ ਖਿੱਚ ਕੇ ਜੇ ਦੱਸੀ ਬਾਈ।
ਮੁੱਲ ਖਿੱਚ ਕੇ ਹੁਣ ਮੁੱਲ ਤਾਂ ਭਾਵੇਂ ਇਹਦਾ ਡੇਢ ਕਰ ਲਾ ਬੱਚੀ ਦਾ, ਠੀਕ ਆ, ਇੱਕ ਵੀਹ ਦੀ ਵੈੜ ਦੇ ਦਾਂਗੇ।
ਸਹੀ ਆ। ਚੱਕ ਬਾਈ, ਜਮਾ ਜਾਇਜ਼ ਮੁੱਲ ਆ, 1,20,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂ,
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ ਬਾਈ, ਪਰ ਵੈੜ ਇੱਕ ਚੀਜ਼ ਆ ਬਾਈ, ਜਿੱਦੇ ਵੈੜ ਜਮਾ ਸੂਣ ਤੇ ਹੋਈ ਨਾ ਦੱਸੂ, ਹਜੇ ਤਾਂ ਦਿਨ ਲੈਂਦੀ ਆ, ਰੌਣਕਾਂ ਲਾਓ।
ਜਿਹਦੇ ਘਰੇ ਜਾਊ ਰੌਣਕਾਂ ਲਾਊ, ਉਹ ਨਹੀਂ ਚੀਜ਼।
ਕੁਆਲਿਟੀ ਦਾ ਫੁੱਲ ਆ ਕਿ ਨਹੀਂ ਬਾਈ?
101% ਕੁਆਲਿਟੀ ਆ ਬੱਚੀ। ਬਾਕੀ ਕੱਦ ਪੱਖੋਂ ਨਹੀਂ ਆਪਣੇ ਛੋਟੇ ਡੰਗਰ।
ਸਹੀ ਗੱਲ।
ਥਣ ਭਾਂਡੇ ਕੋਲੋਂ ਨੀ ਮਾੜੇ, ਸੁੱਚੇ ਆ ਡੰਗਰ ਸਾਰੇ।
ਸਹੀ ਗੱਲ।
ਬਾਕੀ ਭਾਈ ਅਗਲੇ ਨੇ ਇੱਥੇ ਦੁਨੀਆ ਨੇ ਸਲਾਹੁਣਾ ਦਾ ਹੈ ਨਹੀਂ
ਹੱਕ ਦੇ ਇੱਧਰ ਨੂੰ ਬਈ। ਮੁੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਆ ਬਈ। ਤੇ ਨਗ ਸੀ ਭਰਾ ਕੋਲੇ ਤਿੰਨ, ਕਿੰਨੇ ਵਿਕਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨੂੰ ਕਰ ਸਕਦੇ। ਧੰਨਵਾਦ।